ਇਸ ਰਿਪੋਰਟ ਵਿੱਚ ਅਸੀਂ ਤੁਹਾਨੂੰ ਪੰਜਾਬ ਦੇ ਮੌਸਮ ਸੰਬੰਧੀ ਵੱਡੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ ਕਿ ਆਖਰਕਾਰ ਅਗਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਕਿਸ ਤਰੀਕੇ ਦਾ ਰਹੇਗਾ, ਕਿਹੜੇ-ਕਿਹੜੇ ਥਾਂ ਤੇ ਬਰਸਾਤ ਹੋਵੇਗੀ ਅਤੇ ਕਿੱਥੇ ਹਵਾਵਾਈ ਚੱਲੇਗੀ ਅਤੇ ਮੌਸਮ ਦੇ ਵਿੱਚ ਪਰਿਵਰਤਨ ਨੂੰ ਲੈ ਕੇ ਅੱਗੇ mausam vibhag ਨੇ ਕੀ ਪੇਸ਼ਨਗੋਈ ਕੀਤੀ, ਉਸ ਸੰਬੰਧੀ ਤਮਾਮ ਵਿਸਤਾਰ ਰਿਪੋਰਟ ਅਸੀਂ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਨਾਲ monsoon ਨੇ ਆਖਰੀ ਵਿਦਾਈ ਲੈ ਲਈ ਹੈ। ਲਗਾਤਾਰ ਤਿੰਨ ਦਿਨ ਮੌਸਮ ਖੁਸ਼ਕ ਰਹਿਣ ਤੇ mausam vibhag ਨੇ ਪੰਜਾਬ ਤੋਂ ਇਸ ਨੂੰ ਅਫੀਸ਼ੀਅਲ ਵਿਦਾ ਕਰ ਦਿੱਤਾ ਹੈ ਅਤੇ ਇਹ ਵੀ ਦੱਸਿਆ ਹੈ ਕਿ ਇਸ ਵਾਰ ਸੂਬੇ ਦੇ ਵਿੱਚ ਅਠਾਈ ਫੀਸਦੀ ਬਰਸਾਤ ਘੱਟ ਦਰਜ ਹੋਈ ਹੈ, ਯਾਨੀ ਪੂਰੇ ਸੀਜ਼ਨ ਦੇ ਵਿੱਚ ਤਿੰਨ ਸੌ ਚੌਦਾਂ ਪੁਆਇੰਟ ਛੇ ਐਮ ਐਮ ਹੀ ਬਰਸਾਤ ਰਿਕਾਰਡ ਦਰਜ ਹੋਈ ਹੈ। ਪੰਜਾਬ ਦੇ ਕੁੱਲ ਬਾਈ ਜ਼ਿਲ੍ਹਿਆਂ ਦੇ ਵਿੱਚੋਂ ਚਾਰ ਜ਼ਿਲ੍ਹਿਆਂ ਦੇ ਵਿੱਚ ਆਮ ਬਰਸਾਤ ਹੋਈ ਹੈ। ਇੱਕ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਚਾਰ ਸੌ ਪੰਜ ਐਮ ਐਮ ਯਾਨੀ ਅੜਤਾਲੀ ਫੀਸਦੀ ਵੱਧ ਬਰਸਾਤ ਦਰਜ ਕੀਤੀ ਗਈ ਹੈ, ਜਦਕਿ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਘੱਟ ਬਰਸਾਤ ਹੋਈ ਹੈ। ਜਦਕਿ ਇਸ monsoon ਸੀਜ਼ਨ ਦਰਮਿਆਨ ਬਠਿੰਡਾ ਜ਼ਿਲ੍ਹੇ ਵਿੱਚ ਸਭ ਤੋਂ ਘੱਟ ਬਰਸਾਤ ਮਾਈਨਸ ਸੱਠ ਪ੍ਰਤੀਸ਼ਤ ਹੋਈ ਹੈ। ਦੂਜੇ ਪਾਸੇ I M D mausam vibhag ਦੇ ਮੁਤਾਬਿਕ ਇਸ ਸੀਜ਼ਨ ਦੇ ਵਿੱਚ ਮਹੀਨੇ ਦੇ ਹਿਸਾਬ ਦੇ ਨਾਲ ਜੂਨ ਦੇ ਵਿੱਚ ਤੀਹ ਐਮ ਐਮ ਬਰਸਾਤ ਹੋਈ ਹੈ, ਜੋ ਕਿ ਛਿਆਲੀ ਪ੍ਰਤੀਸ਼ਤ ਪਹਿਲਾਂ ਦੇ ਨਾਲੋਂ ਘੱਟ ਹੈ। ਜੂਨ ਜਿੱਥੇ ਇੱਕ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ, ਇੱਕ ਜ਼ਿਲ੍ਹੇ ਦੇ ਵਿੱਚ ਵੱਧ ਅਤੇ ਸੱਤ ਜ਼ਿਲ੍ਹਿਆਂ ਦੇ ਵਿੱਚ ਘੱਟ ਬਰਸਾਤ ਅਤੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਘੱਟ ਬਰਸਾਤ ਦਰਜ ਕੀਤੀ ਗਈ ਹੈ। ਹੁਣ ਅਗਲੇ ਦਿਨਾਂ ਦੇ ਵਿੱਚ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੱਲ੍ਹ ਤੋਂ ਯਾਨੀ ਕਿ ਚਾਰ ਅਕਤੂਬਰ ਤੱਕ ਮੌਸਮ ਖੁਸ਼ਕ ਰਹੇਗਾ। ਪੰਜ ਨੂੰ ਹਲਕੀ ਬੱਦਲਵਾਈ ਛਾਈ ਰਹੇਗੀ ਅਤੇ ਉੱਥੇ ਹਿਮਾਚਲ ਦੇ ਵਿੱਚ ਪੰਜ ਅਕਤੂਬਰ ਨੂੰ ਪੱਛਮੀ ਦਬਾਅ ਦੇ ਦਸਤਕ ਦੇਣ ਦੀ ਗੱਲ ਕਹੀ ਗਈ ਹੈ। ਇਸ ਦੇ ਚਲਦਿਆਂ ਪੰਜ ਅਕਤੂਬਰ ਤੋਂ ਲੈ ਕੇ ਅੱਠ ਅਕਤੂਬਰ ਤੱਕ ਦਰਮਿਆਨੀ ਅਤੇ ਉੱਚ ਪਰਬਤੀ ਖੇਤਰਾਂ ਦੇ ਵਿੱਚ ਕਿਤੇ-ਕਿਤੇ ਬਰਸਾਤ ਦੀ ਸੰਭਾਵਨਾ ਦੱਸੀ ਗਈ ਹੈ। ਤਾਂ ਇਹ ਪੰਜਾਬ ਦੇ ਵਿੱਚ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਕੱਲ੍ਹ ਤੋਂ ਪੰਜਾਬ ਦੇ ਅੰਦਰ ਮੌਸਮ ਬਦਲ ਸਕਦਾ ਹੈ, ਬੱਦਲਵਾਈ ਹੋ ਸਕਦੀ ਹੈ। ਕਈ ਥਾਵਾਂ ਤੇ ਅੱਠ ਅਕਤੂਬਰ ਤੱਕ ਦਰਮਿਆਨੀ ਤੋਂ ਹਲਕੀ ਬਰਸਾਤ ਦੀ ਪੇਸ਼ਨਗੋਈ ਵੀ ਮੌਸਮ ਮਾਹਰਾਂ ਵੱਲੋਂ ਕੀਤੀ ਗਈ ਹੈ, ਕਿਉਂਕਿ ਹੁਣ monsoon ਪੂਰਨ ਰੂਪ ਦੇ ਨਾਲ ਵਿਦਾ ਹੋ ਚੁੱਕਿਆ ਹੈ ਪੰਜਾਬ ਸਣੇ ਉੱਤਰ ਭਾਰਤ ਵਿੱਚੋਂ। ਲੇਕਿਨ ਹੁਣ ਮੌਸਮ ਪੂਰੀ ਤਰੀਕੇ ਦੇ ਨਾਲ ਪਰਿਵਰਤਨ ਦੇ ਵਿੱਚ ਤਬਦੀਲ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਸ਼ਾਮ ਦੇ ਸਮੇਂ ਪਾਰੇ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਡਾਊਨ ਚਲਿਆ ਜਾਂਦਾ ਹੈ, ਲੇਕਿਨ ਦਿਨ ਦੇ ਵਿੱਚ ਅਜੇ ਉਮਸ ਵਾਲੀ ਗਰਮੀ ਤਾਂ ਨਹੀਂ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਅਠਾਈ ਤੋਂ ਤੀਹ ਬੱਤੀ ਤੱਕ ਤਾਪਮਾਨ ਜ਼ਰੂਰ ਰਹਿੰਦਾ ਹੈ। ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਅੱਜ ਤੋਂ ਨਵਰਾਤਰਿਆਂ ਦੀ ਵੀ ਸ਼ੁਰੂਆਤ, ਤਿਉਹਾਰੀ ਸੀਜ਼ਨ ਦੀ ਸ਼ੁਰੂਆਤ ਸ਼ੁਰੂ ਹੋਣ ਜਾ ਰਹੀ ਹੈ, ਅਜਿਹੇ 'ਚ ਹੁਣ ਮੌਸਮ ਵੀ ਆਪਣਾ ਰੁੱਖ ਹੈ ਜਿਹੜਾ ਹੁਣ ਗਰਮੀ ਤੋਂ ਸਰਦੀ ਵੱਲ ਲੈ ਕੇ ਜਾਏਗਾ, ਜਿਸ ਦੇ ਕਾਰਨ ਹੁਣ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਅਤੇ ਹੌਲੀ-ਹੌਲੀ ਹੁਣ ਅਸੀਂ ਗਰਮੀਆਂ ਤੋਂ ਸਰਦੀਆਂ ਵੱਲ ਪ੍ਰਵੇਸ਼ ਕਰਾਂਗੇ। ਲੇਕਿਨ ਅਜਿਹੇ ਮੌਸਮ ਦੇ ਵਿੱਚ ਡੇਂਗੂ ਬਿਮਾਰੀ ਜਾਂ ਸਣੇ ਹੋਰ ਮੌਸਮੀ ਜਿਹੜੀਆਂ ਬਿਮਾਰੀਆਂ, ਬੁਖਾਰ, ਵਾਇਰਲ, ਲੱਤਾਂ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੋਣਾ, ਇਹ ਤਮਾਮ ਤਰੀਕੇ ਦੇ ਜਿਹੜੇ ਸਿੰਪਟਮਸ ਹੈ ਉਹ ਲੋਕਾਂ ਦੇ ਅੰਦਰ ਫੈਲ ਰਹੇ ਹੈ। ਅਜਿਹੇ 'ਚ ਮੱਛਰਾਂ ਤੋਂ ਬਚਾਅ ਰੱਖੋ ਆਪਦਾ, ਤਾਂ ਕਿ ਕਿਸੇ ਪ੍ਰਕਾਰ ਦਾ ਕੋਈ ਸਾਨੂੰ ਸਰੀਰਕ ਨੁਕਸਾਨ ਨਾ ਪਹੁੰਚੇ। ਅਜਿਹੇ 'ਚ ਠੰਡੇ ਪਾਣੀ ਪੀਣ ਤੋਂ ਪਰਹੇਜ਼ ਕਰੋ। ਮੌਸਮੀ ਜੋ ਬਿਮਾਰੀਆਂ ਹੁੰਦੀਆਂ ਹਨ, ਅਸੀਂ ਆਪਦੇ ਸਰੀਰ ਦਾ ਧਿਆਨ ਨਹੀਂ ਰੱਖਦੇ ਤਾਂ ਇਹ ਜੋ ਤਮਾਮ ਚੀਜ਼ਾਂ ਹੈ ਸਾਨੂੰ ਧਿਆਨ ਰੱਖਣੀਆਂ ਚਾਹੀਦੀਆਂ, ਕਿਉਂਕਿ ਤਾਂ ਮੌਸਮ ਪਰਿਵਰਤਨ ਦੇ ਵਿੱਚ ਖੰਘ, ਜ਼ੁਕਾਮ, ਖਾਂਸੀ, ਬੁਖਾਰ, ਦਰਦ, ਲੈਗ ਪੇਨ ਵਗੈਰਾ ਆਮ ਜਿਹੀ ਗੱਲ ਹੁੰਦੀ ਹੈ। ਤਾਂ ਮੌਸਮ ਸੰਬੰਧੀ ਅਸੀਂ ਤੁਹਾਨੂੰ ਖਬਰ ਪੇਸ਼ ਕੀਤੀ ਹੈ, ਤੁਹਾਨੂੰ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।